ਸੇ ਢਾਡੀ ਜਸ ਵਿਚਾਰਦਾ, ਨਾਲ ਸੁਭਾ ਦੇ ਗਾਵੀਏ, ਨਾਂ ਲਈਏ ਪਰਬਤ ਗਾਰ ਦਾ। ਕਾਲਾ ਨੇਕ ਮਹੂਰਤ ਜਨਮਿਆ, ਦਿਨ ਅੱਛਾ ਅਜਮਤ ਵਾਰ ਦਾ। ਕਾਲਾ ਸੰਧੂ ਆਦਿ ਕਦੀਮ ਦਾ, ਪੁੱਤ ਬੋਗੇ ਸੀ ਸਰਦਾਰ ਦਾ। ਕਾਲੇ ਦਾ ਘਰ ਦਾ ਬਾਹਮਣ ਕਾਲੀਆ, ਚੂੰਬੜ ਸਿੱਧ ਮਰਾਸੀ ਸੀ ਦਰਬਾਰ ਦਾ। ਕਾਲਾ ਗਊਆਂ ਤੇ ਬਰਹਿਮਣਾ, ਦਿਨ ਥਿੱਤ ਤੇ ਮੱਸਿਆ ਵਾਰ ਦਾ। ਕਾਲਿਆ ਦੇ ਵਧਾਈ ਮੀਰ ਨੂੰ, ਘੋੜਾ ਬਸ਼ਕ ਦੇ ਕੰਧਾਰ ਦਾ। ਕਾਲੇ ਦੀ ਮਦਦ ਨੌ ਨਾਥ, ਬਾਸ਼ਕ ਆਵੇ ਤਲਿਓਂ ਪਿਆਲ ਦਾ। ਕਾਲੇ ਦੀ ਮਦਦ ਪੰਜ ਪੀਰ, ਪਾਸਾ ਬਾਜੀ ਕਦੇ ਨਹੀਂ ਹਾਰਦਾ। ਤਿੰਨੇ ਮਹਿਰ ਗਾਂਵ ਵਿੱਚ ਜੱਗ ਦੇ, ਮੇਰਾ ਸੁਣਿਓ ਬੋਲ ਨਵਾਰ ਦਾ। ਕਾਲਾ ਮਹਿਰ ਗਾਂਵ ਵਿੱਚ ਸੰਧੂਆਂ, ਨੰਦ ਮਹਿਰ ਵੱਡਾ ਗੁਜਰਾਤ ਦਾ। ਮਹਿਰ ਮਿੱਠਾ ਧੌਲਿਓਂ ਕਾਂਗਣੋਂ, ਜਿਹਨੂੰ ਟਿੱਕਾ ਧਾਲੀਵਾਲ ਦਾ। ਕਾਲਾ ਬਹੇ ਦਲੀਚੇ ਮੱਲ ਕੇ, ਸਿਰ ਛਤਰ ਝੂਲੇ ਨਿਰੰਕਾਰ ਦਾ। ਚੰਨਣ ਚੋਹਾ ਅਰਗ ਸ਼ਾਹ ਬਹਿ ਮਾਲਾ ਨਾਮ ਚਤਾਰ ਦਾ। ਕਾਲੇ ਲੁੰਗੀ ਪਹਿਨੀ ਟਸਰ ਦੀ, ਗਲ ਜਾਮਾ ਉਸਤਾ ਕਾਰ ਦਾ। ਕਾਲੇ ਲਿਆ ਦੁਸਾਲਾ ਝਾੜ ਕੇ, ਸੱਚਾ ਨਾਮ ਲਵੇ ਕਰਤਾਰ ਦਾ। ਬਹਿ ਮਜਲਿਸ ਕੀਤੀ ਭੱਟੀਆਂ, ਚੋਬਦਾਰ ਘੱਲਿਆ ਸਰਕਾਰ ਦਾ। ਕਾਲਿਆ ਬੂਰਜ ਭੱਟੀ ਮੰਗਦੇ, ਦੁੱਧ ਪੀਤਿਆਂ ਦੁੱਖ ਨਿਵਾਰਦਾ। ਮੇਰਾ ਜੀਵੇ ਗੁਰੂ ਗੋਰਖਨਾਥ, ਸਾਡਾ ਸੰਧੂਆਂ ਦੀ ਜਾਤ ਦਾ। ਅਸੀਂ ਸਵੇਰੇ ਲੜਾਂਗੇ, ਭਟਨੇਰ ਨਾ ਫਿਰੇਂਗਾ ਬੂਰ ਨੂੰ ਭਾਲਦਾ। ਬਹਿ ਮਤਾ ਮਤਾਇਆ ਭੱਟੀਆਂ ਮੀਰ ਨੂੰ, ਦਿਓ ਖਾਂ ਲੱਭ ਹਜ਼ਾਰ ਦਾ। ਮੀਰ ਜੀ ਵੇਲਾ ਦੱਸੋ ਕਾਲੇ ਦੇ ਸੌਣ ਦਾ, ਕਾਲਾ ਕਿਵੇਂ ਸੀ ਰੈਣ ਗੁਜ਼ਾਰਦਾ। ਮੈਂ ਭੇਤ ਨਾ ਦਿੰਦਾ ਪਰਬ ਦਾ, ਸੌ ਜੁੱਤੀ ਲੱਭ ਤੇ ਮਾਰਦਾ। ਮੇਰਾ ਜੀਵੇ ਮਇਓ ਸਖੀ ਦਾਤਾ, ਜਿਹੜਾ ਗਹਿਣਾ ਕਾਲ ਸੋ ਕਾਲ ਦਾ। ਗੋਸ਼ੇ ਬੈਠ ਬਰਹਿਮਣਾ ਬਹਿ ਗੋਸ਼ੇ ਗੱਲ ਸੰਭਾਲਦਾ। ਮੈਨੂੰ ਨੇਮ ਜੋ ਦਿਓ ਵਿਰਤ ਦਾ, ਸਾਜਾ ਨਾ ਬਾਹਮਣ ਦੇ ਇਤਬਾਰ ਦਾ। ਮੈਂ ਹਿੰਦੂਓਂ ਹੁੰਦਾ ਮੁਸਲਮਾਨ, ਮੂੰਹ ਦੀ ਕੱਢੀ ਪਾਲਦਾ। ਦਰਵੜ ਘੱਤ ਬਰਹਿਮਣਾ ਬਹਿ ਸੈਨਤ ਅੱਖੀਂ ਮਾਰਦਾ। ਉਹਨਾਂ ਡਰਦਾ ਕਿਹਾ ਨਾ ਮਾਨਿਆ, ਤੂੰ ਤੇਗਾਂ ਬਾਹਮਣ ਮਾਰਦਾ। ਕਾਲੇ ਦਾ ਸਿੱਡ ਗਿਆ ਧੜ ਉੱਠਿਆ, 100 ਕੋਹਾਂ ਜਾਂਦਾ ਮਾਰਦਾ। ਅੱਗੇ ਬੁੱਢੀ ਨੀਲ ਟੇਰਦੀ, ਧੜ ਹੋਇਆ ਠੰਡੇ ਠਾਰ ਦਾ। ਕਾਲੇ ਦੇ ਦਿੱਤੀ ਵਾਜ ਕਲਬੂਤ ਨੇ, ਬਾਹਮਣ ਕੀਤਾ ਕੰਮ ਕਹਾਰ ਦਾ। ਵਧਾਈ ਫੁੱਟੀ ਦੇਣੀ ਮੀਰ ਨੂੰ, ਬਾਹਮਣ ਦੇਣਾ ਨਹੀਂ ਦਰਕਾਰ ਦਾ। ਇੱਟ ਮੰਨਣੀ ਨੀਲ ਮਨਾ, ਸਾਜਾ ਨਾ ਮਰਾਸੀ ਦੇ ਇਤਬਾਰ ਦਾ। ਕਾਲੇ ਨੂੰ ਗੰਗਾ ਸਾਗਰ ਲਿਆ ਕੇ, ਪਾ ਪਲੜੇ ਸੰਤ ਨਿਹਾਲ ਦਾ। ਕਾਲੇ ਤੇ ਖੱਪਣ ਪਾਓ ਕੀਮਤੀ ਜੋ ਧੰਨੇ ਦੇ ਮਗਦਾਦ ਦਾ। ਕਾਲੇ ਦੀਆਂ ਨੂੰਹਾਂ ਰੋਣ ਜ਼ਾਰੋ ਜ਼ਾਰ, ਪਾਣਾ ਹੋਇਆ ਕੀ ਕਰਤਾਰ ਦਾ। ਹਦਮਾਰ ਦੇ ਪਿੰਨ ਭਰਾ ਕੇ ਕੋਲੇ ਬੇਟਾ ਧਾਹੀਂ ਮਾਰਦਾ। ਕਾਲੇ ਨੂੰ ਚਿਖਾ ਦੇ ਵਿੱਚ ਚਿਣਾ ਕੇ, ਪਰ ਆਪ ਨਿਰੰਕਾਰ ਸਸਕਾਰ ਦਾ। ਬੇੜਾ ਪੱਤਾ ਜਦ ਕਰ ਤਿੰਨੇ ਖੰਨੇ ਮਾਨ, ਤੈਨੂੰ ਸੌਂਹਦੇ ਕਾਲਿਆ ਕੁਲ ਹਿੰਦੂ ਮੁਸਲਮਾਨ। ਕਾਲਾ ਮਹਿਰ ਬੋਗਿਆਂ ਰਾਣੇ ਜੋ ਸੁਲਤਾਨ, ਬੋਗੇ ਦੇ ਘਰ ਜਨਮਿਆ ਦੱਜ ਵਡਾਇਓ ਪਾਇਆ। ਮੰਗੂ ਕਾਲੇ ਬੋਗੇ ਆਨ ਚਰਾਨ ਚਰਾਇਆ। ਸ੍ਰੀ ਗੋਰਖ ਬੈਠਾ ਤਖਤ ਤੇ।